ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਾਣ ਸਾਹਿਬ। ਤੇ ਪਹਿਲੀ ਉਹ ਖਬਰ ਹੈ ਤਾਂ ਚੰਗੀ ਨਹੀਂ ਹੈਗੀ, ਪਰ ਹੁਣ ਇਹ ਪਤਾ ਨਹੀਂ ਕਿਹੜੇ ਲੋਕ ਨੇ। ਸੋ ਕੈਨੇਡਾ 'ਚ ਪ੍ਰਵਾਸੀਆਂ ਖਿਲਾਫ ਤਣਾਅ ਵਧਣਾ ਜਾਰੀ ਹੈ ਜੀ।
ਬਿਲਕੁਲ, ਦੇਖੋ, ਜੇਕਰ ਇਮੀਗ੍ਰੇਸ਼ਨ ਦੀ ਗੱਲ ਕਰੀਏ ਤਾਂ ਇਹ ਬਹੁਤ ਸਾਰੇ ਮੁਲਕ ਜਿਹੜੇ ਵੈਸਟਰਨ ਕੰਟਰੀਜ਼ ਦੇ ਵਿੱਚ ਗਿਣੇ ਜਾਂਦੇ ਨੇ। ਸੋ ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਵੀ ਉੱਥੇ ਇਮੀਗ੍ਰੇਸ਼ਨ ਨੂੰ ਬਹੁਤਾ ਪਸੰਦ ਨਹੀਂ ਕੀਤਾ ਜਾ ਰਿਹਾ। ਸੋ ਇਮੀਗ੍ਰੇਸ਼ਨ ਦੇ ਖਿਲਾਫ ਬਹੁਤ ਸਾਰੇ ਪ੍ਰੋਟੈਸਟ ਵੀ ਹੋ ਰਹੇ ਨੇ। ਸੋ ਵੀਕਐਂਡ ਦੀ ਗੱਲ ਕਰੀਏ ਤਾਂ ਲੰਡਨ, ਯੂਨਾਈਟਿਡ ਕਿੰਗਡਮ ਦੇ ਵਿੱਚ ਬਹੁਤ ਵੱਡਾ ਪ੍ਰੋਟੈਸਟ ਇਮੀਗ੍ਰੈਂਟਸ ਦੇ ਖਿਲਾਫ ਕੀਤਾ ਗਿਆ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਮੀਗ੍ਰੈਂਟਸ ਦੇ ਖਿਲਾਫ ਸੜਕਾਂ ਦੇ ਉੱਪਰ ਆਏ ਨੇ। ਪਰ ਜੇਕਰ ਆਪਾਂ ਆਪਣੇ toronto ਦੀ ਗੱਲ ਕਰੀਏ ਤਾਂ toronto ਵਿਖੇ ਵੀ ਲੰਘੇ ਸ਼ਨੀਵਾਰ ਵਾਲੇ ਦਿਨ ਇਹ ਇਮੀਗ੍ਰੇਸ਼ਨ ਦੇ ਖਿਲਾਫ ਇੱਥੇ ਪ੍ਰੋਟੈਸਟ ਹੋਇਆ ਆ। ਸੋ ਜੋ ਪ੍ਰੋਟੈਸਟ ਨੂੰ ਕੈਨੇਡਾ ਫਸਟ ਰੈਲੀ ਦਾ ਨਾਮ ਦੇ ਕੇ ਇੱਥੇ ਕਰਵਾਇਆ ਗਿਆ। ਸੋ ਇਹਦੇ ਵਿੱਚ ਕੀ ਹੈ ਕਿ ਜੋ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਇਹ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਹੋਈ ਹੈ, ਸੋ ਇਹਦੇ ਨਾਲ ਦੱਸਿਆ ਜਾ ਰਿਹਾ ਕਿ ਜੋ ਇੱਥੇ ਦੇ ਕੈਨੇਡੀਅਨਸ ਨੇ, ਜਿਹੜੇ ਕਿ ਇੱਥੇ ਦੇ ਪੱਕੇ ਨੇ, ਸੋ ਇਹ ਉਹਨਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਵੀ ਜੋ ਉਹਨਾਂ ਦੀਆਂ ਜੌਬਸ ਨੇ, ਜੋ ਉਹਨਾਂ ਦੇ ਹੱਕ ਨੇ ਜਾਂ ਇੱਥੇ ਦਾ ਜੋ ਕਲਚਰ ਹੈ, ਉਹਦੇ ਵਿੱਚ ਕਹਿੰਦੇ ਵੀ ਵੱਡਾ ਫਰਕ ਆ ਰਿਹਾ। ਸੋ ਬਹੁਤ ਸਾਰੀਆਂ ਇਹ ਗੱਲਾਂ ਬਾਤਾਂ ਨੂੰ ਆਧਾਰ ਬਣਾ ਕੇ ਇਹ ਇੱਕ ਰੈਲੀ ਉਲੀਕੀ ਗਈ ਸੀ, ਜਿਹੜੀ ਕਿ toronto ਵਿਖੇ ਕੀਤੀ ਜਾਣੀ ਸੀ। ਪਰ ਇਹ ਕੋਈ ਇੱਥੇ ਬਹੁਤੀ ਕਾਮਯਾਬ ਇਹ ਰੈਲੀ ਨਹੀਂ ਹੋ ਸਕੀ ਹੈ, ਕਿਉਂਕਿ ਇਸ ਰੈਲੀ ਦੇ ਵਿੱਚ ਉਨੇ ਲੋਕ ਸ਼ਾਮਲ ਨਹੀਂ ਹੋਏ, ਪਰ ਇਸ ਦੇ ਵਿਰੋਧ ਦੇ ਵਿੱਚ, ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਇੱਥੇ ਜ਼ਿਆਦਾ ਲੋਕ ਇਕੱਠੇ ਹੋਏ ਨੇ। ਸੋ ਇਹਦੇ ਵਿੱਚ ਇਹ ਵੀ ਪਤਾ ਲੱਗਾ ਆ ਕਿ ਇਹ ਦੋਵਾਂ ਧੜਿਆਂ ਦੇ ਵਿਚਾਲੇ ਇਹ ਝੜਪਾਂ ਵੀ ਹੋਈਆਂ ਨੇ ਤੇ ਪੁਲਿਸ ਵੱਲੋਂ ਇਹ ਘੱਟੋ ਘੱਟ 10 ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪਰ ਇਹ ਗੱਲ ਇਹ ਹੈ ਕਿ ਚਲੋ ਇੱਥੇ ਉਨਾ ਵੱਡਾ ਇਕੱਠ ਨਹੀਂ ਹੋਇਆ, ਪਰ ਜੇਕਰ ਜਿਵੇਂ ਮੈਂ ਲੰਡਨ ਦੀ ਗੱਲ ਕੀਤੀ, ਲੰਡਨ ਦੇ ਵਿੱਚ ਪ੍ਰੋਟੈਸਟ ਕਾਫੀ ਵੱਡਾ ਹੋਇਆ, ਯੂਰਪ ਦੇ ਕੁਝ ਹਿੱਸਿਆਂ ਦੇ ਵਿੱਚ ਹੋਰ ਜਗ੍ਹਾ ਵੀ ਪ੍ਰੋਟੈਸਟ ਹੋਏ ਨੇ ਤੇ ਇਹ ਪਿਛਲੇ ਦਿਨੀ ਅਸੀਂ ਇਹ ਵੀ ਦੇਖਿਆ ਕਿ ਆਸਟ੍ਰੇਲੀਆ ਦੇ ਵਿੱਚ ਵੀ ਇਸ ਤਰੀਕੇ ਦੇ ਜਿਹੜੇ ਪ੍ਰੋਟੈਸਟ ਸੀਗੇ ਉਹ ਉਲੀਕੇ ਗਏ ਨੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਸਪਸ਼ਟ ਹੋ ਰਹੀਆਂ ਨੇ ਕਿ ਇਹਨਾਂ ਮੁਲਕਾਂ ਦੇ ਵਿੱਚ ਕਿਤੇ ਨਾ ਕਿਤੇ ਢੰਗ ਦੇ ਨਾਲ ਜਿਹੜੇ ਪ੍ਰਵਾਸੀ ਨੇ, ਸੋ ਉਹਨਾਂ ਦੇ ਖਿਲਾਫ ਜਿਹੜਾ ਤਣਾਅ ਹੈ, ਜਿਹੜੀ ਨਫ਼ਰਤ ਹੈ, ਉਹ ਪਿਛਲੇ ਸਮੇਂ ਦੌਰਾਨ ਵਧੀ ਹੈ। ਹੁਣ ਆਉਣ ਵਾਲੇ ਦਿਨਾਂ ਦੌਰਾਨ ਇਹ ਜੋ ਪ੍ਰੋਟੈਸਟ ਹੋਇਆ, ਸੋ ਇਸੇ ਤਰੀਕੇ ਦਾ ਇਹ ਹੋਵੇਗਾ ਜਾਂ ਇਹ ਛੋਟੇ ਲੈਵਲ ਤੇ ਬਹੁਤੀ ਲੋਕਾਂ ਦੀ ਸਪੋਰਟ ਨਹੀਂ ਮਿਲੇਗੀ ਜਾਂ ਆਉਣ ਵਾਲੇ ਦਿਨਾਂ ਦੌਰਾਨ ਇਹ ਸਪੋਰਟ ਵੱਧਦੀ ਹੈ, ਉਹ ਇੱਕ ਵੱਖਰਾ ਵਿਸ਼ਾ। ਪਰ ਦੂਜੇ ਪਾਸੇ ਵੀ ਜੇਕਰ ਅਮਰੀਕਾ ਦੀ ਗੱਲ ਕਰੀਏ, ਇਹ ਜਿੱਥੇ ਇਹ ਪ੍ਰਵਾਸੀਆਂ ਦੇ ਖਿਲਾਫ ਡੋਨਲਡ ਟਰੰਪ ਸਰਕਾਰ ਲਗਾਤਾਰ ਇਹ ਸਖਤੀ ਅਪਣਾਉਂਦੇ ਆ ਰਹੇ ਨੇ। ਸੋ ਸਾਡੇ ਲੋਕ ਜਿਹੜੇ ਨੇ ਜਾਂ ਹੋਰ ਜਿਹੜੇ ਲੋਕ ਇੱਥੇ ਪ੍ਰਵਾਸੀਆਂ ਦੇ ਤੌਰ ਤੇ ਆਏ ਨੇ, ਸੋ ਉਹਨਾਂ ਨੂੰ ਵੀ ਇਹ ਵੱਖ-ਵੱਖ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਈਸਟ ਬੇ ਕੈਲੀਫੋਰਨੀਆ ਤੋਂ ਇੱਕ ਖਬਰ ਆ ਰਹੀ ਹੈ ਕਿ ਉੱਥੇ 73 ਸਾਲਾਂ ਦੀ ਬਜ਼ੁਰਗ ਹਰਜੀਤ ਕੌਰ, ਸੋ ਉਹਨਾਂ ਨੂੰ ਆਈਸ ਵੱਲੋਂ, ਜੋ Immigration and Custom Enforcement Agency ਹੈ, ਸੋ ਪਿਛਲੇ ਕੁਝ ਦਿਨਾਂ ਤੋਂ ਹਿਰਾਸਤ ਦੇ ਵਿੱਚ ਲਿਆ ਹੋਇਆ। ਸੋ ਉੱਥੇ ਪੰਜਾਬੀ ਭਾਈਚਾਰਾ, ਕੁਝ ਹੋਰ ਭਾਈਚਾਰੇ ਰਲ ਕੇ ਇਸ ਚੀਜ਼ ਦਾ ਵਿਰੋਧ ਵੀ ਕਰ ਰਹੇ ਨੇ। ਸੋ ਦੱਸਿਆ ਗਿਆ ਕਿ 1990ਆਂ ਦੇ ਸ਼ੁਰੂਆਤ ਦੇ ਵਿੱਚ ਹਰਜੀਤ ਕੌਰ ਉੱਥੇ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਆਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਾਈਲਮ ਵਾਸਤੇ ਕੇਸ ਲਾਇਆ ਤੇ 13 ਕੁ ਸਾਲ ਪਹਿਲਾਂ ਦੱਸਿਆ ਜਾ ਰਿਹਾ ਵੀ ਅਸਾਈਲਮ ਦਾ ਕੇਸ ਜਿਹੜਾ ਉਹਨਾਂ ਦਾ ਰੱਦ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਲਗਾਤਾਰ ਹਰ 6 ਮਹੀਨੇ ਬਾਅਦ ਜੋ ਇਮੀਗ੍ਰੇਸ਼ਨ ਜਾਂ ਇਨਫੋਰਸਮੈਂਟ ਏਜੰਸੀਆਂ ਹੁੰਦੀਆਂ, ਉਹਨਾਂ ਦੇ ਅੱਗੇ ਪੇਸ਼ ਵੀ ਹੁੰਦੇ ਰਹੇ ਨੇ। ਪਰ ਹੁਣ ਜਿਵੇਂ ਸਰਕਾਰ ਬਦਲੀ ਹੈ, ਇਮੀਗ੍ਰੈਂਟਸ ਪ੍ਰਤੀ ਰੁਖ ਵੀ ਬਦਲਿਆ, ਸੋ ਇਹਦੇ ਕਾਰਨ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ, ਸੋ ਜਿਹਦੇ ਕਰਕੇ ਭਾਈਚਾਰੇ ਵੱਲੋਂ ਉੱਥੇ ਇੱਕ ਪ੍ਰੋਟੈਸਟ ਵੀ ਕੀਤਾ ਗਿਆ। ਸੋ ਇੱਕ ਘਟਨਾ ਅਮਰੀਕਾ ਦੇ ਵਿੱਚ ਹੋਰ ਹੋਈ ਸੀ, ਜਿਹਦੇ ਵਿੱਚ ਇੱਕ ਭਾਰਤੀ ਮੂਲ ਦੇ ਹੋਟਲ ਮੈਨੇਜਰ ਦਾ ਸਿਰ ਜਿਹੜਾ ਕਲਮ ਉੱਥੇ ਕਰ ਦਿੱਤਾ ਗਿਆ ਸੀਗਾ, ਸਿਰ ਧੜ ਤੋਂ ਅਲੱਗ ਕਰ ਦਿੱਤਾ ਗਿਆ ਸੀਗਾ। ਚੰਦਰਮੌਲੀ ਨਾਗਾ ਮਾਲੀਆ, 50 ਸਾਲ ਦੀ ਉਮਰ। ਸੋ ਇਹਨਾਂ ਦੇ ਹੀ ਇੱਕ ਇੰਪਲਾਈ ਵੱਲੋਂ ਇਹਨਾਂ ਦਾ ਜਿਹੜਾ ਕਿ ਕਿਊਬਨ ਇਮੀਗ੍ਰੈਂਟ ਦੱਸਿਆ ਜਾ ਰਿਹਾ, ਸਿਰ ਕਲਮ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਭਾਰਤੀ ਭਾਈਚਾਰੇ ਦੇ ਵਿੱਚ ਇੱਥੇ ਕਾਫੀ ਰੋਸ ਵੀ ਦੇਖਣ ਨੂੰ ਮਿਲਿਆ। ਸੋ ਹੁਣ ਡੋਨਲਡ ਟਰੰਪ ਸਾਹਿਬ ਦੀ ਇਸ ਮਾਮਲੇ ਦੇ ਉੱਪਰ ਸਟੇਟਮੈਂਟ ਸਾਹਮਣੇ ਆਈ ਹੈ। ਸੋ ਉਹਨਾਂ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਦਿਨਾਂ ਦੌਰਾਨ ਅਸੀਂ ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਨੇ, ਉਹਨਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਇਹ ਵੀ ਕਿਹਾ ਵੀ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਲੋਕ ਇੱਥੇ ਆਏ ਹੋਏ ਨੇ, ਸੋ ਉਹਨਾਂ ਦੇ ਖਿਲਾਫ ਜਿਹੜੀ ਸਖਤੀ ਆ, ਅਸੀਂ ਹੋਰ ਆਉਣ ਵਾਲੇ ਦਿਨਾਂ ਦੌਰਾਨ ਵਧਾਵਾਂਗੇ।
ਜੀ ਜੀ, ਸੋ ਬੜੀਆਂ ਦੋ ਕੁ ਦੁਖਦਾਈ ਘਟਨਾ ਦੱਸੀਆਂ ਜਿਹੜੀਆਂ ਸਿਰ ਕਲਮ ਕਰਨ ਵਾਲੀਆਂ। ਉਹ ਖਬਰ ਬੜੀ ਪਤਾ ਨਹੀਂ ਉਹ ਕਿੱਦਾਂ ਦੇ ਬੰਦੇ ਆ ਜਿਹੜੇ ਇਦਾਂ ਦਾ ਕੰਮ ਕਰ ਦਿੰਦੇ ਨੇ। ਪਹਿਲਾਂ ਕਤਲ ਕੀਤਾ ਗਿਆ ਪਰਿਵਾਰ ਦੇ ਸਾਹਮਣੇ ਹੀ ਪਤਿਆਣਾ ਸਾਹਿਬ, ਜਦੋਂ ਆਫਿਸ 'ਚ ਆਪਣੇ ਦੌੜ ਕੇ ਆ ਰਿਹਾ ਸੀਗਾ ਉਹ ਮੋਟਲ ਵਾਲਾ ਵਿਅਕਤੀ, ਤੇ ਪਰਿਵਾਰ ਆਫਿਸ ਦੇ ਵਿੱਚ ਬੈਠਾ ਸੀਗਾ ਉਹਨਾਂ ਦਾ, ਤੇ ਉਹਨੂੰ ਲੱਗਿਆ ਵੀ ਮੈਂ ਸ਼ਾਇਦ ਉੱਥੇ ਜਾ ਕੇ ਬਚ ਜੂੰਗਾ ਮੈਂ, ਪਰ ਉਹ ਜਿਹੜਾ ਕਾਤਲ ਸੀਗਾ ਮਗਰ ਆਇਆ। ਦਫ਼ਤਰ 'ਚ ਵੜਨ ਤੋਂ ਪਹਿਲਾਂ ਹੀ ਉਹਨੇ ਪਹਿਲਾਂ ਕਤਲ ਕੀਤਾ, ਫਿਰ ਧੜ ਨੂੰ ਅਲੱਗ ਕੀਤਾ, ਫਿਰ ਉਹਨੂੰ ਗਰਾਊਂਡ 'ਚ ਲਿਆ ਕੇ ਉਹਦੇ ਨਾਲ ਜਿੱਦਾਂ ਸੌਕਰ ਫੁੱਟਬਾਲ ਖੇਡੀ ਤੇ ਫਿਰ ਉਹ ਗਾਰਬੇਜ ਬਿਨ ਦੇ ਸੁੱਟ ਦਿੱਤਾ। ਤੇ ਬੜੀ ਦੁਖਦਾਈ ਖਬਰ ਜਦੋਂ ਮੈਂ ਵੀ ਇਹ ਪੜ੍ਹੀ। ਚਲੋ ਪ੍ਰਮਾਤਮਾ ਜਿਹੜੇ ਜੀ ਜੋ ਕੁਛ ਇਹ ਘਟ ਰਿਹਾ ਤੇ ਜੋ ਵਿਛੜੀ ਰੂਹ ਆ ਉਹਨੂੰ ਆਤਮਾ ਨੂੰ ਸ਼ਾਂਤੀ ਮਿਲੇ। ਤੇ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਦੁਖੀ ਹਰ ਲੋਕ ਨੇ। ਹੁਣ ਕੈਨੇਡਾ ਦੀ ਗੱਲਬਾਤ ਕਰ ਲਈਏ ਤੇ ਇੱਥੇ ਆਪਾਂ ਨੂੰ ਪਤਾ ਹੈ ਇਕਨੋਮੀ ਨੂੰ ਲੈ ਕੇ ਬੜੇ ਲੋਕ ਦੁਖੀ ਹੈਗੇ ਨੇ, ਖਾਸ ਕਰਕੇ ਇੰਟਰਸਟ ਰੇਟ ਨੂੰ ਲੈ ਕੇ। ਸੋ ਹੁਣ ਬੈਂਕ ਆਫ ਕੈਨੇਡਾ ਵਿਆਜ ਦਰ ਹੈ ਜਿਹੜੀ ਉਹ ਘੱਟ ਕਰ ਸਕਦਾ, ਆਰਥਿਕ ਮਾਹਿਰ ਇਹ ਕਹਿੰਦੇ ਨੇ ਜੀ।
ਦੇਖੋ, ਇਹਦੇ ਵਿੱਚ ਨਿਊਜ਼ ਏਜੰਸੀ ਰਾਈਟਰ ਵੱਲੋਂ ਇੱਕ ਸਰਵੇਖਣ ਕਰਾਇਆ ਗਿਆ, ਇੱਕ ਪੋਲ ਉਹਨਾਂ ਨੇ ਕਰਵਾਇਆ ਆ। ਸੋ ਇਸ ਪੋਲ ਦੇ ਵਿੱਚ ਜਿਹੜੇ ਵੱਖ-ਵੱਖ ਆਰਥਿਕ ਮਾਹਰਾਂ ਦੀ ਸਲਾਹ ਲਈ ਗਈ ਹੈ, ਸੋ ਇਹ ਵਧੇਰੇ ਆਰਥਿਕ ਮਾਹਰਾਂ ਨੇ ਇਸ ਪੋਲ ਦੇ ਵਿੱਚ ਇਸ ਚੀਜ਼ ਦਾ ਅੰਦੇਸ਼ਾ ਜਤਾਇਆ ਆ ਕਿ ਬੈਂਕ ਆਫ ਕੈਨੇਡਾ ਇਹ ਬੁੱਧਵਾਰ ਵਾਲੇ ਦਿਨ ਜੋ ਉਹਨਾਂ ਨੇ ਫੈਸਲਾ ਲੈਣਾ, ਉਹਦੇ ਵਿੱਚ ਇੱਕ ਕੁਆਟਰ ਇੰਟਰਸਟ ਰੇਟ ਨੂੰ ਘੱਟ ਕਰ ਸਕਦੇ ਨੇ। ਸੋ ਇਹਦੇ ਵਿੱਚ ਇਹ ਲੱਗ ਰਿਹਾ ਕਿ ਜੋ ਇਹ ਰਾਈਟਰਸ ਦੇ ਪੋਲ ਦੇ ਵਿੱਚ ਗੱਲਾਂ ਸਾਹਮਣੇ ਆਈਆਂ ਨੇ ਕਿ ਇਹ ਇੱਕ ਆਖਰੀ ਕੱਟ ਇਸ ਸਾਲ ਦਾ ਨਹੀਂ ਹੋਊਗਾ, ਕਿਉਂਕਿ ਇਸ ਤੋਂ ਬਾਅਦ ਵੀ ਅਕਤੂਬਰ ਤੇ ਦਸੰਬਰ ਦੇ ਵਿੱਚ ਜਿਹੜੀਆਂ ਬੈਂਕ ਆਫ ਕੈਨੇਡਾ ਦੀਆਂ ਦੋ ਹੋਰ ਮੀਟਿੰਗਸ ਹੋਣੀਆਂ ਨੇ, ਉਹਦੇ ਵਿੱਚ ਵੀ ਇਸ ਤਰੀਕੇ ਦੇ ਅਨੁਮਾਨ ਲਾਏ ਜਾ ਰਹੇ ਨੇ ਵੀ ਇੱਕ ਕੁਆਟਰ ਘੱਟੋ ਘੱਟ ਹੋਰ bank of Canada interest rate ਨੂੰ ਘਟਾ ਸਕਦਾ। ਸੋ ਰਾਈਟਰਸ ਦੇ ਮੁਤਾਬਕ ਅਗਲੇ ਸਾਲ ਅਪ੍ਰੈਲ ਤੱਕ ਕੁੱਲ 3 ਕੱਟ ਲੱਗ ਸਕਦੇ ਨੇ।
ਜੀ ਜੀ
ਸੋ ਇਹਨਾਂ ਦੇ ਜੋ ਆਰਥਿਕ ਮਾਹਰਾਂ ਦੀ ਰਾਏ ਲਈ ਹੈ, ਸੋ ਆਰਥਿਕ ਮਾਹਰ ਇਹ ਦੱਸ ਰਹੇ ਨੇ ਵੀ ਅਗਲੇ ਸਾਲ ਅਪ੍ਰੈਲ ਤੱਕ 3 ਕੱਟ ਬੈਂਕ ਆਫ ਕੈਨੇਡਾ ਲਗਾ ਸਕਦਾ।
ਜੀ
ਸੋ ਇੱਕ ਕੱਟ ਕਹਿੰਦੇ ਵੀ ਇਸ ਬੁੱਧਵਾਰ ਨੂੰ ਇਹ ਲੱਗਣ ਦੀ ਬਹੁਤ ਵੱਡੀ ਸੰਭਾਵਨਾ ਬਣੀ ਹੋਈ ਹੈ। ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਦੋ ਮੀਟਿੰਗਸ ਬੈਂਕ ਆਫ ਕੈਨੇਡਾ ਨੇ ਕਰਨੀਆਂ ਨੇ, ਸੋ ਇਹਦੇ ਵਿੱਚ ਇੱਕ ਹੋਰ ਕੱਟ ਲੱਗਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ
ਬਾਕੀ ਦੇਖੋ, ਫੈਸਲਾ ਇਹ ਬੈਂਕ ਆਫ ਕੈਨੇਡਾ ਨੇ ਲੈਣਾ ਆ, ਸੋ ਉਹਨਾਂ ਦੇ ਹੱਥ ਦੇ ਵਿੱਚ ਤਾਕਤ ਹੈ। ਪਰ ਜੋ ਆਰਥਿਕ ਮਾਹਰਾਂ ਦੀ ਮੰਨੀਏ, ਸੋ ਉਹਨਾਂ ਨੇ ਜੋ ਆਪਣੀਆਂ ਗੱਲਾਂ ਬਾਤਾਂ ਦੱਸੀਆਂ ਨੇ, ਉਹ ਅਸੀਂ ਆਪਣੇ ਸਰੋਤਿਆਂ ਦੇ ਸਾਹਮਣੇ ਰੱਖੀਆਂ ਨੇ। ਸੋ ਕੱਲ੍ਹ ਨੂੰ ਕੁਝ ਹਾਲਾਤ ਬਦਲ ਜਾਂਦੇ ਨੇ, ਉਹ ਇੱਕ ਵੱਖਰੀ ਗੱਲ ਹੈ। ਪਰ ਹੁਣ ਜਿਸ ਢੰਗ ਨਾਲ ਅਨਇੰਪਲਾਇਮੈਂਟ ਵਧੀ ਹੋਈ ਹੈ, ਇਹ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਵੀ G7 countries ਦੇ ਵਿੱਚ ਕੈਨੇਡਾ ਇਹ ਦੂਜੇ ਨੰਬਰ ਤੇ ਆਉਂਦਾ ਹੈ, ਜਿੱਥੇ ਫਰਾਂਸ ਤੋਂ ਬਾਅਦ ਅਨਇੰਪਲਾਇਮੈਂਟ ਸਭ ਤੋਂ ਜ਼ਿਆਦਾ ਆ। ਇਹ ਯੂਥ ਦੇ ਵਿੱਚ ਅਨਇੰਪਲਾਇਮੈਂਟ ਬਹੁਤ ਵਧੀ ਹੋਈ ਹੈ। ਸੋ ਬਹੁਤ ਸਾਰੇ ਕਾਰਨ ਹੈ ਕਿ ਇਨਫਲੇਸ਼ਨ ਵੀ ਇਸ ਸਮੇਂ ਕੰਟਰੋਲ 'ਚ ਹੈ, ਤੇ ਜਿਹੜੀ ਆਰਥਿਕਤਾ ਆ ਉਹ ਕਾਫੀ ਨਿਘਾਰ ਵੱਲ ਜਾ ਰਹੀ ਹੈ। ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ ਕੈਨੇਡਾ ਨੂੰ ਰਿਸੈਸ਼ਨ ਵਾਲੇ ਪਾਸੇ ਨੂੰ ਜਾਣ ਦੀ ਗੱਲ ਕਹੀ ਹੈ। ਸੋ ਬਹੁਤ ਸਾਰੇ ਕਾਰਨਾਂ ਨੂੰ ਆਧਾਰ ਬਣਾ ਕੇ ਇਹ ਵੱਖ-ਵੱਖ ਆਰਥਿਕ ਮਾਹਿਰ ਇਹ ਗੱਲ ਕਹਿ ਰਹੇ ਨੇ। ਇਹ ਦੂਜੇ ਪਾਸੇ ਹਾਊਸ ਆਫ ਕਾਮਨ ਦੀ ਗੱਲ ਕਰੀਏ, ਹਾਊਸ ਆਫ ਕਾਮਨ ਹੁਣ ਜੋ ਇਹ ਲੰਮੀ ਬ੍ਰੇਕ ਸੀ, ਉਸ ਤੋਂ ਬਾਅਦ ਅੱਜ ਹਾਊਸ ਆਫ ਕਾਮਨ ਦਾ ਕੰਮਕਾਜ ਇਹ ਦੁਬਾਰਾ ਸ਼ੁਰੂ ਹੋ ਰਿਹਾ ਆ। ਸੋ ਅੱਜ ਜੋ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਸੋ ਉਹਨਾਂ ਦਾ ਸਾਹਮਣਾ ਜੋ ਵਿਰੋਧੀ ਧਿਰ ਦੇ ਲੀਡਰ ਨੇ ਪੀਅਰ ਪੋਲੀਅਰ ਸਾਹਿਬ ਨਾਲ ਇਹ ਜਦੋਂ ਵੋਟਾਂ ਤੋਂ ਬਾਅਦ ਪਹਿਲੀ ਵਾਰ ਹੋਊਗਾ, ਕਿਉਂਕਿ ਪੀਅਰ ਪੋਲੀਅਰ ਸਾਹਿਬ ਇਹ ਇਲੈਕਸ਼ਨ ਹਾਰ ਗਏ ਸਨ। ਸੋ ਇਲੈਕਸ਼ਨ ਹਾਰਨੇ ਤੋਂ ਬਾਅਦ ਇਹ ਦੁਬਾਰਾ ਜਿਹੜੀ ਆ ਇਹ ਅਲਬਰਟਾ ਦੇ ਵਿੱਚ ਰਾਈਡਿੰਗ ਤੇ ਜਿਹੜੀ ਚੋਣ ਹੋਈ, ਜਿੱਤੇ ਨੇ, ਦੁਬਾਰਾ ਪਾਰਲੀਮੈਂਟ 'ਚ ਪਹੁੰਚੇ ਨੇ। ਸੋ ਪਹਿਲੀ ਵਾਰ ਆਮੋ ਸਾਹਮਣੇ ਅੱਜ ਹੋਣਗੇ। ਸੋ ਬਹੁਤ ਸਾਰੇ ਮੁੱਦੇ ਨੇ ਜੋ ਲਿਬਰਲ ਸਰਕਾਰ ਨੇ ਪ੍ਰੋਮਿਸ ਕੀਤੇ ਹੋਏ ਨੇ, ਸੋ ਉਹਨਾਂ ਦੇ ਉੱਪਰ ਗੱਲਾਂ ਬਾਤਾਂ ਹੋਣਗੀਆਂ। ਇਹ ਜੋ ਲਿਬਰਲ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਿੱਲ ਲਿਆਉਣ ਦੇ, ਜਿਵੇਂ ਕ੍ਰਾਈਮ ਨੂੰ ਰੋਕਣ ਵਾਸਤੇ ਆ ਜਾਂ ਇਸ ਤੇ ਹੋਰ ਜੋ ਵੱਖ-ਵੱਖ ਪ੍ਰੋਜੈਕਟਸ ਨੇ ਤੇਜ਼ ਗਤੀ ਨਾਲ ਬਣਾਉਣ ਵਾਸਤੇ ਆ। ਸੋ ਦੇਖਦੇ ਹਾਂ ਉਹ ਕਿਸ ਤਰੀਕੇ ਦੇ ਬਿਲਸ ਲੈ ਕੇ ਆਉਂਦੇ ਨੇ ਆਉਣ ਵਾਲੇ ਦਿਨਾਂ ਦੌਰਾਨ ਤੇ ਕਿਸ ਤਰੀਕੇ ਦਾ ਵਿਰੋਧ ਹੁੰਦਾ। ਤੇ ਦੂਜੇ ਪਾਸੇ ਲਿਬਰਲ ਸਰਕਾਰ ਕਹਿੰਦੀ ਆ ਕਿ ਜੋ ਬਿਲਡ ਕੈਨੇਡਾ ਹੋਮ ਏਜੰਸੀ ਆ, ਵੀ ਉਹਨਾਂ ਨੇ 4000 ਦੇ ਕਰੀਬ ਜਿਹੜੇ ਆ 6 ਫੈਡਰਲੀ ਓਨ ਜਿਹੜੀਆਂ ਸਾਈਟਸ ਨੇ ਉਹਦੇ ਉੱਪਰ ਆਉਣ ਵਾਲੇ ਸਮੇਂ ਦੌਰਾਨ ਬਣਾਉਣੇ ਆ। ਸੋ ਇਹ ਕਹਿੰਦੇ ਕਿ ਡਾਰਟਮਾਊਂਟ ਨੋਵਾ ਸਕੋਸ਼ੀਆ 'ਚ ਹੈ, ਲੈਂਗਿਓ ਕਬੈਕ ਦੇ ਵਿੱਚ ਆ, ਆਟਵਾ toronto ਆ ਤੇ ਵਿਨੀਪੈਗ ਤੇ ਐਡਮੈਂਟਨ ਦੇ ਵਿੱਚ ਕਹਿੰਦੇ 4000 ਘਰ ਬਣਨੇ ਆ। ਇਸ ਤੋਂ ਇਲਾਵਾ ਕਹਿੰਦੇ 88 ਹੋਰ ਇਹੋ ਜਿਹੀਆਂ ਪ੍ਰਾਪਰਟੀ ਸਰਕਾਰ ਨੇ ਦੇਖੀਆਂ ਹੋਈਆਂ ਨੇ ਇਹ ਜਿਹਦੇ ਵਿੱਚ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਘਰ ਬਣਾਏ ਜਾਣਗੇ। ਸੋ ਇਹ ਘਰਾਂ ਨੂੰ ਬਣਾਉਣ ਨੂੰ ਲੈ ਕੇ ਵੀ ਜਿਹੜੇ ਆ ਕੰਜ਼ਰਵੇਟਿਵ ਆਗੂ ਜਿਹੜੇ ਨੇ ਸਵਾਲ ਖੜੇ ਕਰ ਰਹੇ ਨੇ। ਸੋ ਦੇਖਦੇ ਆ ਅੱਜ ਕਿਸ ਤਰੀਕੇ ਦਾ ਮਾਹੌਲ ਹਾਊਸ ਆਫ ਕਾਮਨ ਦੇ ਵਿੱਚ ਰਹਿੰਦਾ ਹੈ।
ਜੀ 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 ਸੋ ਬੌਨੀ ਕਰੋਂਬੋ ਉਹਨਾਂ ਦੀ ਗੱਲਬਾਤ ਕਰ ਲਈਏ। ਸੋ ਕਹਿੰਦੇ ਜੀ ਉਹਨਾਂ ਨੇ ਅਹੁਦਾ ਛੱਡਣਾ ਹੈ ਜੀ, ਜੇ Ontario ਲਿਬਰਲ ਲੀਡਰ ਦੀ ਗੱਲਬਾਤ ਕਰੀਏ।
ਦੇਖੋ, ਹਾਲਾਤ ਇਸ ਤਰੀਕੇ ਦੇ ਬਣ ਗਏ ਸਨ ਕਿ ਉਹਨਾਂ ਨੂੰ ਅਹੁਦਾ ਜਿਹੜਾ ਆ ਇਹ ਛੱਡਣਾ ਪੈ ਰਿਹਾ ਤੇ ਇਹਦੇ ਵਿੱਚ ਇਹ ਆ ਕਿ ਇੱਕ ਤਾਂ ਜੋ ਵੀਕਐਂਡ ਦੇ ਵਿੱਚ ਜੋ ਇਹਨਾਂ ਦੇ ਡੈਲੀਗੇਟਸ ਦੀ ਲਿਬਰਲ ਪਾਰਟੀ ਦੀ ਜਿਹੜੀ ਮੀਟਿੰਗ ਸੀ ਜਿਹੜੀ ਉਹਦੇ ਵਿੱਚ VOTING ਹੋਈ ਹੈ, ਇਹਨਾਂ ਨੂੰ ਅਹੁਦੇ ਨੂੰ ਲੈ ਕੇ 57% ਡੈਲੀਗੇਟਸ ਇਹਨਾਂ ਦੇ ਹੱਕ ਦੇ ਵਿੱਚ ਸਨ। ਇਹ ਵੈਸੇ ਤਾਂ Ontario ਲਿਬਰਲ ਪਾਰਟੀ ਦਾ ਕਾਨੂੰਨ ਇਹ ਕਹਿੰਦਾ ਵੀ ਜੇ 50% ਤੋਂ ਉੱਪਰ ਇਹ ਤੁਹਾਨੂੰ ਸਮਰਥਨ ਮਿਲਦਾ ਹੈ, ਤੁਸੀਂ ਐਜ਼ ਏ ਲੀਡਰ ਕੰਟੀਨਿਊ ਕਰ ਸਕਦੇ ਹੋ। ਪਰ ਦੇਖੋ, ਅਗਰ ਤੁਸੀਂ ਸਟਰੋਂਗਲੀ ਪਾਰਟੀ ਦੇ ਵਿੱਚ ਵਿਚਰਨਾ ਆ, ਸਟਰੋਂਗ ਤੁਹਾਡੀ ਪਕੜ ਹੋਵੇ, ਤਾਂ ਇਹਦੇ ਵਿੱਚ ਘੱਟੋ ਘੱਟ 2/3 ਤੁਹਾਡੇ ਡੈਲੀਗੇਟਸ ਤੁਹਾਡੇ ਨਾਲ ਹੋਣ, ਫਿਰ ਤੁਸੀਂ ਵਧੀਆ ਢੰਗ ਦੇ ਨਾਲ ਕੰਮ ਕਰ ਸਕਦੇ ਹੋ। ਕਿਉਂਕਿ ਬੌਨੀ ਕਰੋਂਬੀ ਆਪਣੀ ਸੀਟ ਵੀ ਹਾਰ ਗਏ ਸਨ, ਆਪਣੀ ਸੀਟ ਵੀ ਉਹ ਸੁਰੱਖਿਅਤ ਨਹੀਂ ਰੱਖ ਸਕੇ ਤੇ ਹੁਣ ਉਹ ਐਜ਼ ਏ ਐਮਪੀਪੀ ਵਜੋਂ ਵੀ ਨਹੀਂ ਵਿਚਰ ਰਹੇ ਨੇ ਤੇ ਦੂਜੇ ਪਾਸੇ ਸਿਰਫ 57% ਡੈਲੀਗੇਟਸ ਨੇ ਉਹਨਾਂ ਦਾ ਇਹ ਸਮਰਥਨ ਕੀਤਾ ਆ। ਸੋ ਪਹਿਲਾਂ ਤਾਂ ਇਸ ਤਰੀਕੇ ਨਾਲ ਲੱਗ ਰਿਹਾ ਸੀ ਵੀ ਸ਼ਾਇਦ ਉਹ ਕੰਟੀਨਿਊ ਕਰ ਸਕਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ ਹੈ ਕਿ ਉਹ ਆਪਣੇ ਅਹੁਦੇ ਤੋਂ ਰਿਜ਼ਾਈਨ ਕਰ ਰਹੇ ਨੇ, ਸੋ ਜਦੋਂ ਤੱਕ ਨਵਾਂ ਆਗੂ ਨਹੀਂ ਚੁਣ ਲਿਆ ਜਾਂਦਾ, ਸੋ ਉਨੀ ਕੁ ਦੇਰ ਤੱਕ ਉਹ ਕੰਮਕਾਜ ਸੰਭਾਲਣਗੇ। ਹੁਣ ਇਹਦੇ ਵਿੱਚ ਡਗ ਫੋਰਡ ਸਾਹਿਬ ਨੇ ਮੁਬਾਰਕਾਂ ਦਿੱਤੀਆਂ ਨੇ ਉਹਨਾਂ ਦੇ ਚੰਗੇ ਭਵਿੱਖ ਵਾਸਤੇ। ਉਹ ਕਹਿੰਦੇ ਵੀ ਜੋ ਵੀ ਉਹਨਾਂ ਨੇ ਕੰਮ ਕੀਤਾ ਐਜ਼ ਐਮਪੀ, ਕਿਉਂਕਿ ਐਮਪੀ ਵੀ ਪਹਿਲਾਂ ਰਹੇ ਨੇ, ਫਿਰ ਮੇਅਰ ਰਹੇ ਨੇ ਮਿਸੀਸਾਗਾ ਦੇ, ਹੁਣ ਉਹ ਲੀਡਰ ਬਣੇ Ontario ਲਿਬਰਲ ਪਾਰਟੀ ਦੇ। ਕਹਿੰਦੇ ਵੀ ਜਿਹੜੇ ਜਿਹੜੇ ਵੀ ਕੰਮ ਉਹਨਾਂ ਨੇ ਕੀਤੇ ਨੇ, ਜਿਨ੍ਹਾਂ ਅਹੁਦਿਆਂ ਦੇ ਉੱਪਰ ਵੀ ਕੰਮ ਕੀਤਾ, ਸੋ ਕਹਿੰਦੇ ਵੀ ਬੜਾ ਮੁਸ਼ਕਲ ਹੁੰਦਾ ਆਪਣੇ ਪਰਿਵਾਰ ਨੂੰ ਛੱਡ ਕੇ ਲੋਕਾਂ ਦੇ ਵਿੱਚ ਵਿਚਰਨਾ। ਸੋ ਉਹਨਾਂ ਦੇ ਚੰਗੇਰੇ ਭਵਿੱਖ ਵਾਸਤੇ ਡਗ ਫੋਰਡ ਸਾਹਿਬ ਨੇ ਸ਼ੁਭਕਾਮਨਾਵਾਂ ਦਿੱਤੀਆਂ ਨੇ। ਹੁਣ ਇਹ ਅਗਲਾ ਲੀਡਰ ਜਿਹੜਾ ਚੁਣ ਹੋਏਗਾ, ਉਹ ਕਿਸ ਤਰ੍ਹਾਂ ਚੁਣ ਹੋਏਗਾ, ਇਹ ਕਿਵੇਂ ਚੁਣ ਹੁੰਦਾ ਆ, ਕੌਣ ਚੁਣ ਹੁੰਦਾ, ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਹੈ। ਪਰ ਇੰਨੀ ਗੱਲ ਜ਼ਰੂਰ ਹੈ ਕਿ ਇਹ 905 ਦੀ ਗੱਲ ਕਰੀਏ, ਜੀਟੀਏ ਦਾ ਸਾਰਾ ਖੇਤਰ ਗੱਲ ਕਰੀਏ, ਸੋ ਇਹਦੇ ਵਿੱਚ ਅਗਰ ਲਿਬਰਲ ਪਾਰਟੀ ਆਪਣਾ ਆਧਾਰ ਦੁਬਾਰਾ ਮਜ਼ਬੂਤ ਨਹੀਂ ਕਰਦੀ, ਸੋ ਦੁਬਾਰਾ ਲਿਬਰਲ ਪਾਰਟੀ ਦਾ ਸੱਤਾ ਦੇ ਵਿੱਚ ਆਉਣਾ ਮੁਸ਼ਕਲ ਹੈ। ਖਾਸ ਤੌਰ ਤੇ ਹਾਈਵੇ 413 ਦੀ ਗੱਲ ਕਰੀਏ ਤਾਂ ਲਿਬਰਲ ਪਾਰਟੀ ਨੇ ਉਹਦਾ ਬਹੁਤਾ ਸਮਰਥਨ ਨਹੀਂ ਕੀਤਾ ਸੀਗਾ। ਇਹ ਗੱਲਾਂ ਵੀ ਲਿਬਰਲ ਪਾਰਟੀ ਦਾ ਕਾਫੀ ਨੁਕਸਾਨ ਕੀਤਾ। ਸੋ ਨਵੇਂ ਲੀਡਰ ਇਸ ਹਾਈਵੇ ਨੂੰ ਲੈ ਕੇ ਜਾਂ ਹੋਰ ਇਨਫਰਾਸਟ੍ਰਕਚਰ ਨੂੰ ਲੈ ਕੇ ਕਿਸ ਤਰੀਕੇ ਦਾ ਰੁਖ ਅਪਣਾਉਂਦੇ ਨੇ, ਇਹ ਹੁਣ ਆਉਣ ਵਾਲੇ ਦਿਨਾਂ ਦੇ ਨਾਲ ਸਥਿਤੀ ਸਪਸ਼ਟ ਹੋਵੇਗੀ।
ਜੀ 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 ਪ੍ਰਧਾਨ ਸਾਹਿਬ, ਸੋ ਕੋਈ ਦਿਨ ਵਾਂਝਾ ਨਹੀਂ ਰਹਿੰਦਾ, ਇਹ ਤਾਂ ਹੁਣ ਮੈਨੂੰ ਲੱਗਦਾ ਆਪਣਾ ਤਕੀਆ ਕਲਾਮ ਬਣ ਹੀ ਗਿਆ ਜੀ ਇਹ। ਸੋ ਐਕਸਟੋਰਸ਼ਨ ਦੇ ਮਾਮਲੇ 'ਚ ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ, ਕਿੱਥੋਂ ਦੀ ਖਬਰ ਹੈ ਜੀ?
ਦੇਖੋ, ਇਹ ਐਕਸਟੋਰਸ਼ਨ ਦੀ ਗੱਲ ਕਰੀਏ ਤਾਂ ਇਹ ਘਟਨਾਵਾਂ ਆਪਣੇ ਭਾਈਚਾਰੇ ਦੇ ਵਿੱਚ ਪਿਛਲੇ ਸਮੇਂ ਦੌਰਾਨ ਕਾਫੀ ਵਧੀਆ ਨੇ ਤੇ ਇਹਦੇ ਵਿੱਚ ਖਾਸ ਤੌਰ ਤੇ ਜੇਕਰ ਆਪਣੇ ਭਾਈਚਾਰੇ ਦੇ ਵੱਖ-ਵੱਖ ਇਹ ਬਿਜ਼ਨਸਮੈਨ ਦੇਖੀਏ, ਆਮ ਜਿਹੜੇ ਲੋਕਾਂ ਦੀ ਗੱਲ ਕਰੀਏ, ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਨੇ ਤੇ ਜਿਹੜੇ ਲੋਕ ਐਕਸਟੋਰਸ਼ਨ ਕਰਦੇ ਨੇ, ਜਿਹੜੇ ਗੈਂਗਸ ਐਕਟਿਵ ਨੇ, ਸੋ ਉਹਨਾਂ ਦੇ ਖਿਲਾਫ ਵੀ ਕਾਰਵਾਈਆਂ ਨੂੰ ਲੈ ਕੇ ਵਿਰੋਧੀ ਧਿਰਾਂ ਮੰਗ ਕਰ ਰਹੀਆਂ ਨੇ। ਸਰਕਾਰ ਹੁਣ ਕਿਹੜੇ ਹਿਸਾਬ ਕਿਤਾਬ 'ਚ ਲੱਗੀ ਹੋਈ ਹੈ, ਉਹੀ ਦੱਸ ਸਕਦੇ ਨੇ। ਹੁਣ ਹਾਊਸ ਆਫ ਕਾਮਨ ਦੇ ਕੰਮਕਾਜ ਸ਼ੁਰੂ ਹੋਣ ਤੋਂ ਬਾਅਦ ਇਹ ਕੁਝ ਕੰਮ ਕਰਦੇ ਨੇ ਇਸ ਮੁੱਦੇ ਤੇ, ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਹੁਣ ਐਡਮਿੰਟਨ ਪੁਲਿਸ ਸਰਵਿਸ ਨੇ ਕਿਹਾ ਵੀ 42 ਸਾਲਾਂ ਦਾ ਦਵਿੰਦਰ ਸਿੰਘ ਇਹ ਗ੍ਰਿਫਤਾਰ ਕੀਤਾ ਗਿਆ। ਸੋ ਕਹਿੰਦੇ ਵੀ ਉਹਦੇ ਉੱਪਰ ਦੋਸ਼ ਲੱਗੇ ਨੇ ਕਿ ਇੱਕ ਲੋਕਲ ਬਿਜ਼ਨਸ ਓਨਰ ਨੂੰ ਉਹਦੇ ਵੱਲੋਂ ਧਮਕਾਇਆ ਜਾ ਰਿਹਾ ਸੀ। ਬਿਜ਼ਨਸ ਓਨਰ ਹੈ ਉੱਥੇ ਲੋਕਲ ਐਡਮਿੰਟਨ ਦਾ, ਉਹਦੇ ਤੇ ਉਹਦੇ ਪਰਿਵਾਰ ਨੂੰ ਇਸ ਸ਼ਖਸ ਵੱਲੋਂ ਧਮਕਾਇਆ ਜਾ ਰਿਹਾ ਸੀ। $1 ਲੱਖ ਦੀ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ। WhatsApp ਦੇ ਉੱਪਰ ਅਨਨੋਨ ਨੰਬਰ ਤੋਂ ਜਿਹੜੇ ਫੋਨ ਆ ਰਹੇ ਸੀਗੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਆ ਇਹ ਗ੍ਰਿਫਤਾਰੀ ਹੋਈ ਹੈ ਦਵਿੰਦਰ ਸਿੰਘ ਦੀ, ਸੋ ਉਹਦੇ ਉੱਪਰ ਐਕਸਟੋਰਸ਼ਨ ਨੂੰ ਲੈ ਕੇ ਜਿਹੜੇ ਚਾਰਜਸ ਲੱਗੇ ਨੇ। ਇਹ ਦੋ ਮੋਬਾਈਲ ਫੋਨ ਵੀ ਕਹਿੰਦੇ ਉਹਦੇ ਕੋਲੋਂ ਬਰਾਮਦ ਹੋਏ ਨੇ। ਤੇ ਇਹ ਹੁਣ ਇਹ ਬੜੀ ਮਾੜੀ ਗੱਲ ਹੈ ਕਿ ਇਸ ਤਰੀਕੇ ਦੀਆਂ ਅਗਰ ਇਹ ਘਟਨਾਵਾਂ ਜਿਹੜੀਆਂ ਲਗਾਤਾਰ ਵਾਪਰ ਰਹੀਆਂ ਨੇ ਤੇ ਲਗਾਤਾਰ ਇਸ ਤਰੀਕੇ ਦੇ ਘਟਨਾਵਾਂ ਦੇ ਵਿੱਚ ਜਿਹੜੇ ਆਪਣੀ ਕਮਿਊਨਿਟੀ ਦੇ ਲੋਕ ਵੀ ਗ੍ਰਿਫਤਾਰ ਹੋ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੌਰਾਨ ਕੀ ਇਸ ਤੇ ਕਾਰਵਾਈ ਅੱਗੇ ਹੁੰਦੀ ਹੈ, ਕੀ ਇਹਦੀ ਅਪਡੇਟ ਹੁੰਦੀ ਹੈ, ਸੋ ਉਹ ਵੀ ਅਸੀਂ ਕਮਿਊਨਿਟੀ ਦੇ ਨਾਲ ਸਾਂਝੀ ਕਰਦੇ ਰਵਾਂਗੇ। ਤਾਂ ਇੱਕ ਹੋਰ ਇਹ ਸ਼ਖਸ ਹੈ ਇਹ ਜੋ ਕਿ ਆਪਣੀ ਕਮਿਊਨਿਟੀ ਦੇ ਨਾਲ ਹੀ ਸੰਬੰਧਿਤ ਹੈ, ਸੋ ਵੀ ਐਡਮਿੰਟਨ ਤੋਂ ਗ੍ਰਿਫਤਾਰ ਹੋਇਆ। ਦਿਲਪ੍ਰੀਤ ਸਿੰਘ ਚਾਵਲਾ ਇਸ ਸ਼ਖਸ ਦਾ ਨਾਮ ਹੈ, 32 ਸਾਲ ਉਮਰ ਹੈ। ਸੋ ਇਹਦੇ ਉੱਪਰ ਸੈਕਸੁਅਲ ਅਸੌਲਟ ਦੇ, ਸੈਕਸੁਅਲ ਇੰਟਰਫੇਰੈਂਸ ਦੇ ਤੇ ਇਨਵੀਟੇਸ਼ਨ ਟੂ ਸੈਕਸੁਅਲ ਟੱਚਿੰਗ ਦੇ ਜਿਹੜੇ ਦੋਸ਼ ਲੱਗੇ ਨੇ। ਤਾਂ ਬੜੀ ਸ਼ਰਮਨਾਕ ਗੱਲ ਹੈ ਕਿ ਜਿਸ ਲੜਕੀ ਨੂੰ ਇਹ ਇਸ ਤਰੀਕੇ ਦੀਆਂ ਗੱਲਾਂ ਕਰ ਰਿਹਾ ਸੀਗਾ, ਉਹਦੀ ਉਮਰ ਭੁਪਿੰਦਰ ਜੀ ਸਿਰਫ 4 ਸਾਲ ਸੀ। 4 ਸਾਲ ਦੀ ਬੱਚੀ ਦੇ ਨਾਲ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਨੀਆਂ ਇਹ ਬਹੁਤ ਜ਼ਿਆਦਾ ਸ਼ਰਮਨਾਕ ਹੈ। ਸੋ ਇਹ ਅਸੀਂ ਉਮੀਦ ਕਰਦੇ ਹਾਂ ਵੀ ਇਹੋ ਜਿਹੇ ਸ਼ਖਸ ਜਿਹੜੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਊਗੀ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲੀ ਕੱਲੀ ਖਬਰ, ਕੱਲੀ ਕੱਲੀ ਅਪਡੇਟ।